ਮੀਡੀਆ ਦੇ ਵਿੱਚ ਬਹੁਤ ਵੱਡੇ ਵੱਡੇ ਪੱਤਰਕਾਰ, ਵੱਡੇ ਵੱਡੇ ਚੈਨਲ ਇਹ ਚਰਚਾਵਾਂ ਛੇੜ ਰਹੇ ਨੇ ਕਿ ਕੱਲ੍ਹ ਨੂੰ ਅੰਮ੍ਰਿਤਪਾਲ ਨੇ ਸਹੁੰ ਚੱਕਣੀ ਹੈ, ਕਿਉਂਕਿ ਲੋਕਾਂ ਨੇ ਜਿਤਾਇਆ ਅਖਨੂਰ ਸਾਹਿਬ ਤੋਂ, ਉਹਦਾ ਹੱਕ ਹੈ ਸਹੁੰ ਚੱਕਣ ਦਾ। ਪਰ ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ। ਅੰਮ੍ਰਿਤਪਾਲ ਸਹੁੰ ਚੱਕੇ ਨਾ ਚੱਕੇ, ਉਹਦੀ ਮਰਜ਼ੀ ਹੈ। ਸੂਬਾ ਸਰਕਾਰ ਨੇ NSA ਲਾਈ ਹੈ, ਸੂਬਾ ਸਰਕਾਰ ਦੀ ਮਰਜ਼ੀ ਹੈ ਰਿਹਾ ਕਰੇ ਨਾ ਕਰੇ। ਪਰ ਕੁਝ ਜਿਹੜੇ ਝੂਠ ਦੇ ਪੁਲੰਦੇ, ਝੂਠ ਦੇ ਪੁਲ, ਸਿਫਤਾਂ ਦੇ ਪੁਲ ਬੰਨ੍ਹੇ ਜਾ ਰਹੇ ਨੇ, ਉਹਦੀ ਥੋੜ੍ਹੀ ਬਹੁਤੀ ਗੱਲਬਾਤ ਕਰਨੀ ਹੈ। ਦੋ ਵਕੀਲ ਨੇ ਖਾਸ ਕਰਕੇ ਜਿਹੜੇ ਇੰਡੀਅਨ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਸਭ ਤੋਂ ਪਹਿਲਾਂ RSS ਦਾ ਦਲਾਲ ਵਕੀਲ ਜਿਹੜਾ ਹੈ ਰਾਜ ਖਾਲਸਾ, ਜੋ ਬਰਨਾਲੇ ਦਾ ਹੈ। ਦੂਜਾ ਇਮਾਨ ਖਾਰਾ ਤੇ ਉਹਦਾ ਪੁੱਤਰ। ਇਹ ਬਹੁਤ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਛੇੜੀ ਬੈਠੇ ਆ। ਦੋ ਤਿੰਨ ਕੁ ਸਵਾਲ ਨੇ। ਜਿਹੜੀ NSA Punjab ਸਰਕਾਰ ਨੇ ਲਾਈ ਹੈ ਅੰਮ੍ਰਿਤਪਾਲ ਅਤੇ ਉਹਦੇ ਸਾਥੀਆਂ ਤੇ, NSA ਦੇ ਵਿੱਚ ਕਿਸੇ ਵੀ ਵਕੀਲ ਦੀ ਲੋੜ ਨਹੀਂ, ਕਿਸੇ ਵਕਾਲਤਨਾਮੇ ਦੀ ਲੋੜ ਨਹੀਂ। NSA Punjab ਸਰਕਾਰ ਨੇ ਲਾਈ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਮਤਲਬ ਉਹਦੇ ਵਿੱਚ ਇਹ ਲਿਖਿਆ ਜਾਂਦਾ ਕਿ ਇਹ ਬੰਦੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਅੰਮ੍ਰਿਤਪਾਲ ਵਰਗੇ ਜਾਂ ਉਹਦੇ ਸਾਥੀ, ਇਹ ਪੰਜਾਬ ਦਾ ਮਾਹੌਲ ਖਰਾਬ ਕਰ ਸਕਦੇ ਨੇ, ਇਸ ਕਰਕੇ ਅਸੀਂ NSA ਲਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਇੰਨੀ ਕੁ ਗੱਲ ਹੈ। NSA ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ, ਉਹ ਇੱਕ ਪੰਜਾਬ ਗੌਰਮੈਂਟ ਦੀ ਜਾਂ ਸੂਬਾ ਸਰਕਾਰ ਦੀ ਪਾਲਿਸੀ ਹੈ, ਉਹਦੇ ਵਿੱਚ ਕਿਸੇ ਵਕੀਲ ਦੀ ਲੋੜ ਨਹੀਂ। ਜੇ ਖਾਰੇ ਵਰਗੇ ਜਾਂ ਰਾਜਦੇਵ ਖਾਲਸੇ ਵਰਗੇ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਫਿਰ ਤਾਂ ਤੁਸੀਂ ਜਿਹੜਾ ਵਕਾਲਤਨਾਮਾ ਹੈ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ, ਮੁਲਜ਼ਮ ਤੋਂ ਸਾਈਨ ਕਰਵਾਏ ਜਾਂਦੇ ਨੇ, ਉਹਦੇ ਮੁਤਾਬਕ ਉਹਨੂੰ ਰਿਹਾ ਕੀਤਾ ਜਾਂਦਾ ਹੈ। ਉਹ ਵਕਾਲਤਨਾਮਾ ਜਿਹੜਾ ਤਾਂ ਭੇਜਿਆ ਜਾਂਦਾ ਕਿਉਂਕਿ ਉਹ ਕੋਰਟ ਵੱਲੋਂ, ਅਦਾਲਤ ਵੱਲੋਂ ਜ਼ਮਾਨਤ ਮਿਲਦੀ ਹੈ। ਪਰ ਇਹਦੇ ਵਿੱਚ ਕੋਈ ਜ਼ਮਾਨਤ ਵਾਲੀ ਗੱਲ ਹੀ ਹੈ ਨਹੀਂ। ਇਹ ਤਾਂ ਪੰਜਾਬ ਗੌਰਮੈਂਟ ਦੀ ਇੱਕ ਕਹਿ ਲਈਏ ਸੂਬਾ ਸਰਕਾਰ ਦੀ ਪਾਲਿਸੀ ਹੈ।
ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਲੱਗਾ, ਥੋੜ੍ਹਾ ਜਿਹਾ ਧਿਆਨ ਦਿਓ। ਜੇ ਸਾਡੇ ਪੰਜਾਬ ਦੇ ਵਕੀਲ ਇਹ ਗੁੱਲ ਖਿਲਾ ਰਹੇ ਨੇ, ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਜਦੋਂ ਇਹਨਾਂ ਨੂੰ ਸਵਾਲ ਕੀਤਾ ਜਾਂਦਾ, ਉਹ ਕਹੂਗਾ ਮੈਂ ਵਕੀਲ ਨਹੀਂ, ਉਹ ਕਹੂਗਾ ਮੈਂ ਇਹਦਾ ਵਕੀਲ ਨਹੀਂ। ਫਿਰ ਵਕੀਲ ਹੈ ਕਿਹਦੇ ਤੁਸੀਂ? ਤੁਸੀਂ ਵਕਾਲਤ ਕਰਦੇ ਕਿਹਦੇ ਹੋ? ਅਸਲ ਵਿੱਚ ਗੱਲ ਪਤਾ ਕੀ ਹੈ? ਇਹਨਾਂ ਲੋਕਾਂ ਨੂੰ ਅੰਮ੍ਰਿਤਪਾਲ ਦੇ ਕੇਸ ਨਾਲ ਕੋਈ ਮਤਲਬ ਨਹੀਂ। ਇਹਨਾਂ ਦਾ ਮਤਲਬ ਕੀ ਹੈ? ਇਹਨਾਂ ਨੇ ਆਪਣੇ ਜਿਹੜੇ ਅਕਾਊਂਟ ਨੰਬਰ ਨੇ, ਜਿਹੜੇ ਆਪਣੇ ਖਾਤੇ ਨੇ, ਉਹ ਬਾਹਰਲੇ ਲੋਕਾਂ ਨੂੰ, ਜਾਣੀ ਕਿ ਫੋਰਨ ਲੋਕਾਂ ਨੂੰ ਭੇਜੇ ਹੋਏ ਨੇ। ਉਹਦੇ ਵਿੱਚ ਧੜਾ ਧੜ ਰੁਪਈਏ, ਜਾਣੀ ਕਿ ਡਾਲਰ ਪੈ ਰਹੇ ਨੇ। ਇਹਨਾਂ ਦੀ ਕਮਾਈ ਹੈ ਕਹਿ ਲਈਏ। ਜਿਹੜਾ ਵੀ ਮੁੱਦਾ ਆਉਂਦਾ, ਭਾਵੇਂ ਉਹ ਖਾਲਿਸਤਾਨ ਦੀ ਗੱਲ ਹੋਵੇ ਤੇ ਭਾਵੇਂ ਕਿਸੇ ਪੰਜਾਬ ਦੇ ਵਿੱਚ ਹੋਰ ਗੈਂਗਸਟਰਵਾਦ ਦੀ ਗੱਲ ਹੋਵੇ, ਜਦੋਂ ਵੀ ਕੋਈ ਮੁੱਦਾ ਉੱਠਦਾ ਹੈ, ਉਦੋਂ ਇਹ ਘੜਾਮ ਚੌਧਰੀ ਬਣ ਕੇ ਸ਼ਰੇਆਮ ਲੋਕਾਂ ਨੂੰ ਕਹਿੰਦੇ ਨੇ ਕਿ ਅਸੀਂ ਇਹ ਜਿਹੜਾ ਕੇਸ ਹੈ ਫਰੀ ਲੜਾਂਗੇ। ਤੇ ਇਹ ਇਹਨਾਂ ਨੇ ਅੰਮ੍ਰਿਤਪਾਲ ਵਾਸਤੇ ਜਾਂ ਉਹਦੇ ਸਾਥੀਆਂ ਵਾਸਤੇ ਵੀ ਕਿਹਾ ਸੀ, ਭਾਵੇਂ ਖਾਰਾ ਹੋਵੇ, ਭਾਵੇਂ ਰਾਜਦੇਵ ਖਾਲਸਾ ਹੋਵੇ, ਹੋਰ ਵੀ ਹੈਗੇ ਨੇ ਜਿਹੜੇ ਕਹਿੰਦੇ ਸੀ ਅਸੀਂ ਫਰੀ ਕੇਸ ਲੜਾਂਗੇ। ਇਹਨਾਂ ਦਾ ਕੇਸ ਨਾਲ ਕੋਈ ਮਤਲਬ ਨਹੀਂ। ਫਰੀ ਕਹਿਣ ਤੋਂ ਭਾਵ ਕੀ ਹੈ? ਸੇਵਾ ਦੇ ਨਾਂ ਤੇ ਜਿਹੜਾ ਮੇਵਾ ਮਿਲਦਾ, ਇਹਨਾਂ ਦਾ ਮਤਲਬ ਉਹ ਹੁੰਦਾ ਹੈ। ਕਰੋੜਾਂ ਰੁਪਈਆ ਇਹਨਾਂ ਦੇ ਖਾਤਿਆਂ ਵਿੱਚ ਆ ਚੁੱਕਾ ਹੈ ਤੇ ਕਰੋੜਾਂ ਰੁਪਈਆ ਹੋਰ ਇਹਨਾਂ ਦੇ ਖਾਤਿਆਂ ਵਿੱਚ ਆਉਣ ਦੀ ਆਸ ਇਹਨਾਂ ਨੂੰ ਹੈਗੀ ਹੈ, ਕਿਉਂਕਿ ਸਾਡੇ ਜਿਹੜੇ ਲੋਕ ਨੇ, ਮੈਂ ਸ਼ਬਦ ਤਾਂ ਖੱਚ ਭੇੜ ਕਤੀੜ ਵਰਤਦਾ ਹੁੰਨਾ, ਕਿਉਂਕਿ ਇਹ ਇਹਨਾਂ ਲੋਕਾਂ ਤੇ ਸ਼ਬਦ ਢੁਕਦੇ ਨੇ, ਜਿਹੜਾ ਲੋਕਾਂ ਨੂੰ ਇਹ ਨਹੀਂ ਪਤਾ ਕਿ NSA case ਦੇ ਵਿੱਚ ਵਕੀਲ ਦੀ ਲੋੜ ਨਹੀਂ। ਸ਼ਰੇਆਮ ਪਤਾ ਹੈ। ਜਿਹਨੂੰ ਕੋਈ ਸਵਾਲ ਕਰੋ ਕਿ ਜੇ ਤੁਸੀਂ ਅੰਮ੍ਰਿਤਪਾਲ ਨੂੰ ਰਿਹਾ ਕਰਵਾ ਕੇ ਜਾਂ ਸਹੁੰ ਚੁਕਾਉਣ ਲਈ ਬਾਹਰ ਲਿਆ ਰਹੇ ਹੋ, ਤਾਂ ਫਿਰ ਉਹ ਵਕਾਲਤਨਾਮਾ ਦੱਸੋ ਜਿਹੜਾ ਤੁਸੀਂ ਜੇਲ੍ਹ ਵਿੱਚ ਭੇਜਿਆ। ਉਹ ਵਕਾਲਤਨਾਮਾ ਇਹਨਾਂ ਕੋਲ ਹੈ ਨਹੀਂ, ਕਿਉਂਕਿ ਵਕਾਲਤਨਾਮੇ ਦੀ ਲੋੜ ਹੀ ਹੈ ਨਹੀਂ ਉੱਥੇ। ਉਹ ਤਾਂ ਜਿਹੜੀ ਪਾਲਿਸੀ ਹੈ ਸੂਬਾ ਸਰਕਾਰ ਦੀ ਹੈ, ਪੰਜਾਬ ਗੌਰਮੈਂਟ ਦੀ ਹੈ, ਉਹਦੀ ਮਰਜ਼ੀ ਹੈ। ਜੇ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਜਾਂ ਸਹੁੰ ਚੁਕਾਉਣ ਵਾਸਤੇ ਬਾਹਰ ਲੈ ਕੇ ਆਉਣਾ, ਤਾਂ ਜਿਹੜੀ ਵੀ ਕਾਰਵਾਈ ਹੋਊਗੀ, ਰਾਬਤਾ ਹੋਊਗਾ ਜੇਲ੍ਹ ਦੇ ਨਾਲ, ਉਹ ਪੰਜਾਬ ਗੌਰਮੈਂਟ ਦਾ ਹੋਊਗਾ। ਜੇ ਪੰਜਾਬ ਗੌਰਮੈਂਟ ਸਿੱਧਾ ਜੇਲ੍ਹ ਨੂੰ ਲਿਖ ਕੇ ਦੇਊਗੀ ਕਿ ਸਾਨੂੰ ਇਹ ਬੰਦੇ ਚਾਹੀਦੇ ਨੇ, ਰਿਹਾ ਕਰ ਦਿਓ, ਸਹੁੰ ਚੁੱਕਣੀ ਹੈ, ਤਾਂ ਜੇਲ੍ਹ ਰਿਹਾ ਕਰ ਦਊਗੀ। ਪਰ ਇਹ ਵਕੀਲਾਂ ਦਾ ਕੀ ਰੋਲ ਹੈ? ਕੋਈ ਰੋਲ ਨਹੀਂ। ਹੁਣ ਦੂਜੀ ਗੱਲ, ਅੰਮ੍ਰਿਤਪਾਲ ਨੇ ਕਹਿੰਦੇ ਸਹੁੰ ਚੁੱਕਣੀ ਹੈ ਕੱਲ੍ਹ ਨੂੰ, ਇਹ ਚਰਚਾਵਾਂ ਨੇ ਮੀਡੀਆ ਦੇ ਵਿੱਚ। ਮੈਂ ਪਹਿਲਾਂ ਹੀ ਕਹਿ ਦਿੱਤਾ, ਸਾਨੂੰ ਕੋਈ ਮਤਲਬ ਨਹੀਂ, ਉਹ ਸਹੁੰ ਚੁੱਕੇ ਨਾ ਚੁੱਕੇ ਉਹਦੀ ਮਰਜ਼ੀ ਹੈ ਜਾਂ ਸਰਕਾਰ ਤੇ ਡਿਪੈਂਡ ਕਰਦਾ, ਉਹਨੂੰ ਬਾਹਰ ਕੀਤਾ ਜਾਊ, ਲਿਆਂਦਾ ਜਾਊ ਜਾਂ ਨਾ। ਪਰ ਜਿਹੜੀਆਂ ਉਹਦੇ ਪਿੱਛੇ ਤੁਰਨ ਵਾਲੀਆਂ ਭੇਡਾਂ ਨੇ, ਉਹ ਧਿਆਨ ਦੇ ਨਾਲ ਸੁਣ ਲਿਓ। ਤੇ ਅੰਮ੍ਰਿਤਪਾਲ ਕੀ ਕਹੂਗਾ ਸਹੁੰ ਚੁੱਕਣ ਵੇਲੇ? ਜਿਹੜੇ ਭਾਰਤ ਦੇ ਤਿਰੰਗੇ ਝੰਡੇ ਨੂੰ ਅੱਗ ਲਾ ਕੇ ਸਾੜਿਆ ਗਿਆ, ਕਿਰਪਾਨਾਂ ਦੇ ਨਾਲ ਪਾੜਿਆ ਗਿਆ, ਪੈਰਾਂ ਦੇ ਥੱਲੇ ਲਤਾੜਿਆ ਗਿਆ, ਅੰਮ੍ਰਿਤਪਾਲ ਉਹ ਝੰਡੇ ਦੇ ਥੱਲੇ ਖੜੂਗਾ? ਜੇ ਸਹੁੰ ਚੁੱਕੂਗਾ ਤਾਂ ਖੜਨਾ ਪਊਗਾ। ਜਿਹੜੇ ਝੰਡੇ ਦਾ ਅਪਮਾਨ ਕੀਤਾ ਜਾਂਦਾ ਸੀ, ਉਹਦੇ ਥੱਲੇ ਖੜਨਾ ਪਊਗਾ। ਫਿਰ ਜਿਹੜੇ ਕਾਨੂੰਨ ਨੂੰ ਕਹਿੰਦਾ ਸੀ ਮੈਂ ਮੰਨਦਾ ਨਹੀਂ, ਕਹਿੰਦਾ ਸੀ ਹਲਕੀ ਕੁੱਤੇ ਨੇ ਵੱਢਿਆ ਸਾਨੂੰ, ਤਾਂ ਫਿਰ ਉਹ ਕਾਨੂੰਨ ਦੇ ਮੁਤਾਬਕ ਸਹੁੰ ਚੁੱਕਣੀ ਪਊਗੀ, ਮੰਨਣਾ ਪਊਗਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਹਾਂ, ਮੈਂ ਇਹਦੇ ਅੰਡਰ ਚੱਲਾਂਗਾ, ਮੈਂ ਸਹੁੰ ਖਾਂਦਾ ਹਾਂ, ਮੈਂ ਭਾਰਤੀ ਕਾਨੂੰਨ ਦੇ ਨਾਲ ਕੋਈ ਹੇਰਾਫੇਰੀ ਨਹੀਂ ਕਰੂੰਗਾ। ਪ੍ਰਤਿਸ਼ਠਾ ਪਤਾ ਨਹੀਂ ਕਿਹੋ ਜਿਹੇ ਸ਼ਬਦ ਬੁਲਾਏ ਜਾਣਗੇ, ਉਹ ਤੇ ਹਾਮੀ ਭਰੀ ਜਾਊਗੀ। ਕੀ ਇਹ ਬਹੁਤ ਵਧੀਆ ਗੱਲ ਹੈ ਜਿਹੜੀਆਂ ਕਤੀੜਾਂ ਰੌਲਾ ਪਾਉਂਦੀਆਂ ਸੀ? ਹਾਲਾਂਕਿ ਮੈਂ ਚਾਹੁੰਦਾ ਕਿ ਅੰਮ੍ਰਿਤਪਾਲ ਸਹੁੰ ਚੱਕੇ, ਭਾਰਤੀ ਸੰਵਿਧਾਨ ਨੂੰ ਮੰਨੇ, ਉੱਥੇ ਪਸ਼ਚਾਤਾਪ ਵੀ ਕਰੇ ਕਿ ਮੇਰੇ ਕੋਲੋਂ ਗਲਤੀ ਹੋਈ। ਮੈਂ ਤਾਂ ਇਹ ਵੀ ਚਾਹੁੰਦਾ ਕਿ 2027 ਦੇ ਵਿੱਚ ਜਿਹੜਾ ਪੁਰਾਣਾ ਅਕਾਲੀ ਦਲ ਸੀ ਉਹ ਤਾਂ ਖਤਮ ਹੋ ਗਿਆ, ਨਵਾਂ ਅਕਾਲੀ ਦਲ ਸਾਹਮਣੇ ਆਵੇ। ਖੁਦ ਚਾਹੁੰਦੇ ਹਾਂ ਕਿ ਉਹੋ ਜਿਹੇ ਬੰਦੇ ਮੂਹਰੇ ਲੈ ਕੇ ਆਓ। ਇਕੱਲਾ ਅੰਮ੍ਰਿਤਪਾਲ ਨਹੀਂ, ਹੋਰ ਬੰਦੇ ਬਥੇਰੇ ਜੁੜ ਜਾਣਗੇ ਨਾਲ। ਪਰ ਜਿਹੜੀਆਂ ਭੇਡਾਂ ਨੇ ਖਾਲਿਸਤਾਨ ਖਾਲਿਸਤਾਨ ਲਾਈ ਸੀ, ਤੇ ਹੁਣ ਉਹਨਾਂ ਨੂੰ ਕੋਈ ਮਰਨ ਨੂੰ ਥਾਂ ਹੈ? ਉਹ ਭੇਡਾਂ ਪਾਕਿਸਤਾਨ ਜਾਣਗੀਆਂ ਜਾਂ ਟਿਕਟਾਂ ਲੈ ਕੇ ਕੈਨੇਡਾ ਜਾਣਗੀਆਂ ਜਾਂ ਡੋਂਕੀ ਲਾ ਕੇ ਅਮਰੀਕਾ ਭੱਜਣਗੀਆਂ ਜਾਂ ਨੇਪਾਲ ਜਾਣਗੀਆਂ। ਇਹ ਉਹਨਾਂ ਲਈ Video ਹੈ। ਰਹੀ ਗੱਲ ਅੰਮ੍ਰਿਤਪਾਲ ਬਾਹਰ ਆਉਂਦਾ ਨਾ ਆਉਂਦਾ, ਸਾਨੂੰ ਕੋਈ ਮਤਲਬ ਨਹੀਂ। ਮੈਂ ਪਹਿਲਾਂ ਵੀ ਹੁਣ ਵੀ ਭਾਰਤੀ ਕਾਨੂੰਨ ਦੀ, ਸੰਵਿਧਾਨ ਦੀ ਗੱਲ ਕਰਦਾ ਕਰਦਾ ਰਹੂੰਗਾ। ਜਿਹੜਾ ਬੰਦਾ ਭਾਰਤ ਨੂੰ, ਸਾਡੇ ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਉਹ ਅੰਮ੍ਰਿਤਪਾਲ ਹੋਵੇ ਭਾਵੇਂ ਅੰਮ੍ਰਿਤਪਾਲ ਦਾ ਪਿਓ ਕਿਉਂ ਨਾ ਹੋਵੇ। ਮੈਂ ਸਾਰਿਆਂ ਨੂੰ ਕਹਿਣਾ। ਪਰ ਹੁਣ ਚਰਚਾ ਇਹ ਛਿੜੀ ਹੈ ਕਿ ਕੱਲ੍ਹ ਨੂੰ ਅੰਮ੍ਰਿਤਪਾਲ ਬਾਹਰ ਆਊਗਾ, ਸਹੁੰ ਚੱਕੂਗਾ, ਤੇ ਵਕੀਲਾਂ ਦੀ ਪੋਲ ਖੁੱਲ੍ਹ ਚੁੱਕੀ ਹੈ। ਵਕੀਲਾਂ ਨੇ ਬੇਵਕੂਫ ਬਣਾਇਆ।
ਤੇ ਹੁਣ ਭਾਵੇਂ ਵਕੀਲ ਖਾਰਾ ਹੋਵੇ, ਉਹਦਾ ਮੁੰਡਾ ਹੋਵੇ, ਭਾਵੇਂ ਰਾਜਦੇਵ ਖਾਲਸਾ ਹੋਵੇ, ਮੈਂ ਕੌਣ ਹਾਂ ਜੀ? ਆਮ ਜਿਹਾ ਮਨੁੱਖ ਹਾਂ, YouTube ਤੇ ਮੈਂ ਬੋਲਦਾ, ਗਿਆਨੀ ਬੂਟਾ ਸਿੰਘ ਮੇਰਾ ਨਾਂ ਹੈ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਮੇਰੇ ਬਰਖਲਾਫ ਵੀ ਤੁਸੀਂ ਸਟੈਂਡ ਲੈ ਸਕਦੇ ਹੋ, ਤੁਸੀਂ ਮੈਨੂੰ ਕੋਰਟ ਵਿੱਚ ਬੁਲਾ ਸਕਦੇ ਹੋ। ਮੈਂ ਉੱਥੇ ਜਾ ਕੇ ਪੁੱਛੂੰਗਾ ਵੀ ਆਹ ਉਹ ਵਕੀਲ ਨੇ ਜਿਹੜੇ ਵਕੀਲ ਅੰਮ੍ਰਿਤਪਾਲ ਦਾ ਕੇਸ ਲੜਦੇ ਨੇ, ਤੇ ਜਿਹੜਾ ਅੰਮ੍ਰਿਤਪਾਲ ਕਹਿੰਦਾ ਸੀ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਨਹੀਂ। ਹੁਣ ਇਹ ਵਕੀਲ ਦੱਸਣ ਵੀ ਤੁਸੀਂ ਕੇਸ ਕਿਹੜੇ ਸੰਵਿਧਾਨ ਦੇ ਅੰਡਰ ਲੜਦੇ ਹੋ, ਇਹ ਸਾਬਤ ਕਰੋ, ਦੱਸਣਾ ਪਊ। ਅੰਮ੍ਰਿਤਪਾਲ ਬਾਅਦ ਵਿੱਚ, ਪਹਿਲਾਂ ਇਹ ਵਕੀਲ ਦੋਸ਼ੀ ਨੇ। ਜਿਹੜਾ ਬੰਦਾ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਨਹੀਂ, ਉਹਦਾ ਕੇਸ ਲੜ ਰਹੇ ਨੇ। ਮਤਲਬ ਇਹ ਵਕੀਲ ਖੁਦ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਨਹੀਂ, ਉਹਦੀਆਂ ਧੱਜੀਆਂ ਉਡਾ ਰਹੇ ਨੇ, ਉਹਦੀ ਉਲੰਘਣਾ ਕਰ ਰਹੇ ਨੇ। ਜੇ ਸਾਡੇ ਪੰਜਾਬ ਦੇ ਜਾਂ ਭਾਰਤ ਦੇ ਵਕੀਲ ਇਹੋ ਜਿਹੇ ਨੇ ਤਾਂ ਫਿਰ ਆਮ ਲੋਕਾਂ ਦਾ ਕੀ ਬਣੂਗਾ? ਆਮ ਲੋਕ ਕਿੱਥੇ ਜਾਣਗੇ? ਇਹ ਗੱਲਾਂ ਕੌੜੀਆਂ ਨੇ। ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ, ਮਿਰਚਾਂ ਦੇ ਬੀਜ ਜਿਹੜੇ ਨੇ ਹਾਈਬ੍ਰਿਡ ਬਹੁਤ ਵਧੀਆ ਵਧੀਆ ਕੁਆਲਿਟੀ ਦੇ ਆ ਚੁੱਕੇ ਆ ਤੇ ਛੇਤੀ ਕੁੜੱਤਣ ਜਾਂਦੀ ਨਹੀਂ। ਤੇ ਜੇ ਕਿਸੇ ਨੇ ਹੱਥ ਹੁੱਥ ਲਾ ਲਿਆ ਨਾ ਮਾੜਾ ਮੋਟਾ, ਤਾਂ ਦੋ ਚਾਰ ਵਾਰੀ ਸਾਬਣ ਲਾ ਲਿਓ, ਤੇਲ ਜਾਂ ਦੇਸੀ ਘਿਓ ਲਾ ਲਿਓ, ਫਿਰ ਕੁੜੱਤਣ ਥੋੜ੍ਹੀ ਜਿਹੀ ਘਟ ਜੂਗੀ।